ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕੀ Panchayati ਚੋਣਾਂ ਦੀ ਤਰੀਕ ਬਦਲੀ ਜਾਵੇਗੀ? ਕੀ ਪੰਜਾਬ ਸਰਕਾਰ ਨੇ Panchayati ਚੋਣਾਂ ਦਾ ਨੋਟੀਫਿਕੇਸ਼ਨ ਜਾਰੀ ਕਰਨ ਦੇ ਵਿੱਚ ਜਲਦਬਾਜ਼ੀ ਨਹੀਂ ਕਰ ਦਿੱਤੀ? ਕਿਉਂਕਿ ਪੰਜਾਬ ਸਰਕਾਰ ਵੱਲੋਂ ਪੁਖਤਾ ਪ੍ਰਬੰਧ ਨਹੀਂ ਹੋਏ Panchayati ਚੋਣਾਂ ਨੂੰ ਲੈ ਕੇ। ਸਾਰੀਆਂ ਹੀ ਸਿਆਸੀ ਪਾਰਟੀਆਂ ਨੇ ਆਪਣਾ ਸ਼ਿਕੰਜਾ ਕੱਸ ਦਿੱਤਾ ਹੈ ਪੰਜਾਬ ਸਰਕਾਰ। ਦੂਸਰੇ ਪਾਸੇ ਪੰਚਾਇਤ ਰਾਜ ਚੋਣ ਕਮਿਸ਼ਨ ਤੇ ਵਾਰ-ਵਾਰ ਦਰਖਾਸਤਾਂ ਜਾ ਰਹੀਆਂ ਨੇ, ਵਾਰ-ਵਾਰ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ, ਇਵਨ ਦੋ ਸਧਾਰਨ ਲੋਕਾਂ ਵੱਲੋਂ ਵੀ। ਇੱਕ ਪਾਸੇ ਪੰਜਾਬ ਅਤੇ ਹਰਿਆਣਾ ਦੀ Highcourt ਨੇ ਅੱਜ ਜਵਾਬ ਮੰਗਿਆ ਹੈ ਪੰਜਾਬ ਸਰਕਾਰ ਦੇ ਕੋਲੋਂ ਕਿ ਐਸਸੀ, ਬੀਸੀ ਅਤੇ ਐਸਟੀ ਨੂੰ ਲੈ ਕੇ ਅਤੇ ਜਨਰਲ ਵਰਗ ਅਤੇ ਮਹਿਲਾਵਾਂ ਦੇ ਰਾਖਵਾਂਕਰਨ ਨੂੰ ਲੈ ਕੇ ਕਿਉਂ ਜਲਦਬਾਜ਼ੀ ਕੀਤੀ ਗਈ, ਕਿਉਂਕਿ ਪੁਖਤਾ ਕਾਗਜ਼ ਜਿਹੜੇ ਦਸਤਾਵੇਜ਼ ਹੁੰਦੇ ਨੇ ਉਹ ਸਰਕਾਰੀ ਕਰਮਚਾਰੀਆਂ ਦੇ ਕੋਲ ਨਹੀਂ ਪਹੁੰਚੇ। ਪੰਜਾਬ ਦੇ ਲੋਕ ਤੇ ਭੰਬਲ ਭੂਸੇ ਪਏ ਹੋਏ ਨੇ, ਸਰਕਾਰੀ ਕਰਮਚਾਰੀ ਵੀ ਭੰਬਲ ਭੂਸੇ ਪਏ ਹੋਏ ਨੇ ਵੀ ਅਸੀਂ ਜਾਈਏ ਤੇ ਜਾਈਏ ਕਿਹੜੇ ਪਾਸੇ। ਇਸ ਨੂੰ ਲੈ ਕੇ ਇੱਕ ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆਈ ਹੈ ਕਿ Panchayati ਚੋਣਾਂ ਰੱਦ ਵੀ ਹੋ ਸਕਦੀਆਂ ਨੇ। ਅੱਜ ਪੰਜਾਬ ਅਤੇ ਹਰਿਆਣਾ ਦੀ Highcourt ਦੇ ਵਿੱਚੋਂ ਵੱਡਾ ਫੈਸਲਾ ਹੋਵੇਗਾ। ਕੀ ਝਾੜ ਝੰਬ ਹੋਵੇਗੀ ਪੰਜਾਬ ਸਰਕਾਰ ਦੀ? ਕੀ Panchayati ਚੋਣਾਂ ਦੀ ਤਰੀਕ ਅੱਗੇ ਵਧਾਈ ਜਾਵੇਗੀ? ਕਿਉਂਕਿ ਇੱਕ ਨੋਟੀਫਿਕੇਸ਼ਨ ਸਰਕੂਲਰ ਜਾਰੀ ਹੋਇਆ ਹੈ, ਲੇਕਿਨ ਉਹ ਚੈਨਲ ਉਸ ਨੋਟੀਫਿਕੇਸ਼ਨ ਦੀ ਪੁਸ਼ਟੀ ਨਹੀਂ ਕਰਦਾ। ਉਹ ਚੈਨਲ, ਉਹ ਸੌਰੀ, ਉਹ ਨੋਟੀਫਿਕੇਸ਼ਨ ਜਿਹੜਾ ਜਾਰੀ ਹੋਇਆ ਹੈ, ਉਹ ਸੋਸ਼ਲ ਮੀਡੀਆ ਤੇ ਰਾਤ ਦਾ ਕਾਫੀ ਵਾਇਰਲ ਹੋ ਰਿਹਾ ਹੈ ਕਿ Panchayati ਚੋਣਾਂ ਦੀ ਤਰੀਕ ਬਦਲ ਦਿੱਤੀ ਗਈ ਹੈ, Panchayati ਚੋਣਾਂ 20 ਤਰੀਕ ਨੂੰ ਹੋਣਗੀਆਂ। ਲੇਕਿਨ ਕੀ ਪਤਾ, ਹੋ ਸਕਦਾ ਹੈ ਕਿ ਫਰਜ਼ੀ ਹੋਵੇ, ਅਸੀਂ ਵੀ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ। ਲੇਕਿਨ Panchayati ਚੋਣਾਂ ਨੂੰ ਲੈ ਕੇ ਜਿਸ ਤਰ੍ਹਾਂ ਦਾ ਬਵਾਲ ਮਚਿਆ ਹੋਇਆ ਹੈ ਪੰਜਾਬ ਦੇ ਪਿੰਡਾਂ ਦੇ ਵਿੱਚ, ਖਾਸ ਕਰਕੇ ਸਰਕਾਰੀ ਦਫ਼ਤਰਾਂ ਦੇ ਵਿੱਚ Panchayati ਚੋਣਾਂ ਨੂੰ ਲੈ ਕੇ ਕੁਝ ਉਹਨਾਂ ਨੂੰ ਜਿਹੜੇ ਡਾਕੂਮੈਂਟ ਚਾਹੀਦੇ ਨੇ, ਜਿਵੇਂ ਚੁੱਲ੍ਹਾ ਟੈਕਸ ਹੋ ਗਿਆ, ਨੋ ਆਬਜੈਕਸ਼ਨ, ਨੋ ਡਿਊਜ਼ ਵਾਲੇ ਸਰਟੀਫਿਕੇਟ ਨਹੀਂ ਮਿਲ ਰਿਹਾ। ਜਿਹੜੇ ਪਿੰਡਾਂ ਦੇ ਲੋਕ ਨੇ ਉਹ ਬਹੁਤ ਜ਼ਿਆਦਾ ਧੱਕੇ ਖਾ ਰਹੇ ਨੇ ਇਹਨਾਂ ਦਿਨਾਂ ਦੇ ਵਿੱਚ। ਪੰਜਾਬ ਸਰਕਾਰ ਉੱਤੇ ਨਿਸ਼ਾਨੀਆ ਸਵਾਲ ਖੜ੍ਹੇ ਹੋ ਰਹੇ ਨੇ ਕਿ Panchayati ਚੋਣਾਂ ਨੂੰ ਲੈ ਕੇ ਜਲਦਬਾਜ਼ੀ ਕਿਉਂ ਕੀਤੀ ਗਈ? ਜਿੱਥੇ ਅੱਗੇ 1 ਸਾਲ ਲੇਟ ਹੋ ਗਿਆ, ਇੱਕ ਮਹੀਨਾ ਹੋਰ ਪਾ ਲੈਂਦੇ। ਇੱਕ ਪਾਸੇ ਝੋਨੇ ਦੀ ਕਟਾਈ ਚੱਲ ਰਹੀ ਹੈ, ਦੂਜੇ ਪਾਸੇ Panchayati ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ। ਇੱਕ ਪਾਸੇ ਤਾਂ ਪੰਜਾਬ ਸਰਕਾਰ, ਪੰਜਾਬ ਅਤੇ ਹਰਿਆਣਾ ਦੀ Highcourt ਨੇ ਕਹਿ ਦਿੱਤਾ ਹੈ ਕਿ ਹਰ ਹਾਲਤ ਵਿੱਚ ਪੰਜਾਬ ਸਰਕਾਰ ਨੂੰ ਤਾਕੀਦ ਕੀਤਾ ਜਾਂਦਾ ਹੈ ਕਿ ਪੁਖਤਾ ਪ੍ਰਬੰਧ ਕਰਕੇ 15 ਅਕਤੂਬਰ ਨੂੰ Panchayati ਚੋਣਾਂ ਹਰ ਹਾਲਤ ਵਿੱਚ ਨੇਪਰੇ ਚਾੜ੍ਹ ਦਿੱਤੀ ਜਾਣ। ਦੂਸਰੇ ਪਾਸੇ ਅੱਜ ਪੰਜਾਬ ਅਤੇ ਹਰਿਆਣਾ ਦੀ Highcourt ਵੱਲੋਂ ਵੱਡਾ ਫੈਸਲਾ ਆਵੇਗਾ 12 ਵਜੇ ਤੋਂ ਬਾਅਦ Panchayati ਚੋਣਾਂ ਦੇ ਨੋਟੀਫਿਕੇਸ਼ਨ ਦੇ ਵਿੱਚ ਕੀ ਤਰੀਕ ਬਦਲਦੀ ਹੈ ਜਾਂ ਨਹੀਂ। ਧੰਨਵਾਦ।